ਸਰ, ਤੁਹਾਨੂੰ ਅਸੀਂ ਆਪਾਂ ਦੱਸਾਂਗੇ ਕਿ ਆਪਣੇ Food Science and Technology P A U ਦੇ ਵਿੱਚ ਜਿਹੜੇ ਵੀ ਆਪਣੇ ਗਰਮੀ ਦੇ ਮੇਨ ਜੂਸ ਫਰੂਟਸ ਆਉਂਦੇ ਆ, ਫਲ ਆਉਂਦੇ ਆ, ਉਹਨਾਂ ਦੇ ਕਿਹੜੇ ਕਿਹੜੇ ਪ੍ਰੋਡਕਟ ਬਣਾਉਂਦੇ ਆ ਕਿ ਜਿਹੜੇ ਕਿ ਆਪਣੀ ਗਰਮੀ ਦੀ ਜਿਹੜੀ ਕਹਿੰਦੇ ਉਹਦੇ ਇਫੈਕਟ ਨੂੰ ਘਟਾ ਸਕਣ ਤੇ ਕਿਹੜੇ ਕਿਹੜੇ ਪ੍ਰੋਡਕਟ ਆਪਾਂ ਨੂੰ ਅਵੇਲੇਬਲ ਹੋ ਸਕਦੇ ਆ। ਬੇਸਿਕਲੀ ਪ੍ਰੋਸੈਸਿੰਗ ਦਾ ਮਤਲਬ ਇਹੀ ਹੁੰਦਾ ਕਿ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਫਰੂਟਸ ਪ੍ਰੋਡਕਟਸ ਮਿਲਣਾ ਐਂਡ ਪਲੱਸ ਉਹਦੀ ਜਿਹੜੀ ਸ਼ੈਲਫ ਲਾਈਫ ਵਧਾਉਣ ਵਾਲਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਮਰੀਕ ਸਿੰਘ ਪ੍ਰਿੰਸ ਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ Punjab agriculture University Ludhiana ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਦਿਖਾਵਾਂਗੇ ਫਲਾਂ ਦੇ ਵਿੱਚੋਂ ਜੂਸ ਕਿੱਦਾਂ ਕੱਢਿਆ ਜਾਂਦਾ ਅਤੇ ਉਸ ਜੂਸ ਨੂੰ ਤੁਸੀਂ ਮਾਰਕੀਟ ਦੇ ਵਿੱਚ ਕਿਵੇਂ ਸਪਲਾਈ ਕਰ ਸਕਦੇ ਹੋ। ਜੇ ਤੁਸੀਂ ਮਾਰਕੀਟ ਸਪਲਾਈ ਨਹੀਂ ਕਰਨਾ, ਤੁਸੀਂ ਆਪਣੇ ਘਰ ਵਾਸਤੇ ਵੀ ਕਢਾਉਣਾ ਚਾਹੁੰਦੇ ਹੋ ਜੂਸ, ਤੇ Punjab agriculture University Ludhiana ਦੇ ਵਿੱਚ ਤੁਸੀਂ ਆ ਕੇ ਆਪਣਾ ਫਰੂਟ ਦਿਓ ਤੇ ਇੱਥੋਂ ਜੂਸ ਬਣਵਾ ਕੇ ਲਿਜਾ ਸਕਦੇ ਹੋ ਥੋੜ੍ਹੀ ਜਿਹੀ ਕੀਮਤ ਤੇ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ Punjab agriculture University ਦਾ ਫੂਡ ਵਿਭਾਗ। ਇਸ ਵਕਤ ਗਰਮੀ ਦੇ ਮੌਸਮ ਦੇ ਵਿੱਚ ਇਸ ਟਾਈਮ ਪੰਜ ਫਰੂਟਾਂ ਦਾ ਜੂਸ ਬਹੁਤ ਜ਼ਿਆਦਾ ਵਿਕ ਰਿਹਾ ਹੈ ਮਾਰਕੀਟ 'ਚ, ਕਿਉਂਕਿ ਉਹ ਗਰਮੀ ਨੂੰ ਰਾਹਤ ਦੇਣ ਵਾਸਤੇ ਫਰੂਟ ਦਾ ਜੂਸ ਲੋਕੀ ਪੀਂਦੇ ਨੇ। ਤੇ ਆਓ ਹੁਣ ਦਿਖਾਉਂਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੁਣ ਇਸ ਟਾਈਮ ਗਰਮੀ ਦੀ ਰੁੱਤ 'ਚ ਆਪਾਂ ਕਿਹੜੇ ਕਿਹੜੇ ਜੂਸ ਬਣਾਉਂਦੇ ਹਾਂ?
ਅੱਛਾ ਜੀ ਸਰ, ਤੁਹਾਨੂੰ ਦੱਸ ਰਹੀ ਮੈਂ ਕਿ ਇੱਕ ਜਿਵੇਂ ਆਲੂ ਬੁਖਾਰਾ ਹੋ ਗਿਆ, ਆੜੂ ਹੋ ਗਿਆ ਐਂਡ then ਬੇਲ, ਅੰਬ ਔਰ ਲੀਚੀ। ਅਸੀਂ ਇਹਨਾਂ ਪੰਜ ਫਰੂਟਸ ਨੂੰ ਕੰਸਰਨ ਦਾ ਟਾਰਗੇਟ ਕਰਦੇ ਹੋਏ ਅਸੀਂ ਇਹਦੀ ਸਕੈਸ਼ਿਸ, ਨੈਕਟਰ ਤੇ ਆਰਟੀਐਸ ਬਣਾ ਰਹੇ ਹਾਂ। ਬਣਾ ਕੇ ਇੱਥੇ ਸਾਡੇ ਸੈੱਲ ਕਰ ਰਹੇ ਆ ਤੇ ਸਾਡੇ ਨਾਲ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਤੇ ਉਹਦੇ ਨਾਲ ਦੇ ਨਾਲ ਉਹ ਬਣਾਉਂਦੇ ਵੀ ਹੈ ਐਂਡ ਸੈੱਲ ਵੀ ਕਰਦੇ ਹੈ।
ਕੀ ਤੁਸੀਂ ਬਾਹਰਲੇ ਬੰਦਿਆਂ ਦੇ ਵੀ ਟ੍ਰੇਨਿੰਗ ਦਿੰਦੇ ਹੋ ਜਾਂ ਸਿਰਫ ਸਟੂਡੈਂਟਸ ਨੂੰ ਹੀ ਟ੍ਰੇਨਿੰਗ?
ਨਹੀਂ ਸਰ, ਅਸੀਂ ਅਸੀਂ ਟ੍ਰੇਨਿੰਗ, ਦੇਖੋ, ਸਾਡੇ ਯੂਨੀਵਰਸਿਟੀ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ। ਅਗਰ ਉਹਨਾਂ ਨੇ ਟ੍ਰੇਨਿੰਗ ਉੱਥੇ ਉਹਨਾਂ ਨੇ ਲੈਣੀ ਹੋਵੇ ਤੇ then ਉਹ ਉੱਥੇ ਵੀ ਉਹਨਾਂ ਨੂੰ ਅਪਰੋਚ ਕਰਕੇ ਸਾਡੇ ਡਿਪਾਰਟਮੈਂਟ ਦੇ ਵਿੱਚ ਆ ਕੇ ਟ੍ਰੇਨਿੰਗ ਅਸੀਂ ਦਿੰਦੇ ਹਾਂ। ਅਗਰ ਕਿਸੇ ਐਂਟਰਪ੍ਰੈਨਿਓਰ ਸਿੰਗਲ ਬੰਦਾ, ਅਗਰ ਇੱਕ ਬੰਦੇ ਨੇ ਟ੍ਰੇਨਿੰਗ ਲੈਣੀ, ਅਸੀਂ ਉਹਨੂੰ ਵੀ ਟ੍ਰੇਨਿੰਗ ਦੇ, ਗਰੁੱਪ 'ਚ ਵੀ ਆਉਣ ਤਾਂ ਵੀ ਅਸੀਂ ਟ੍ਰੇਨਿੰਗ ਦਿੰਦੇ ਹਾਂ ਸਰ।
ਜਿੱਦਾਂ ਮੇਰੇ ਕੋਲ ਸਮਾਨ ਪਿਆ ਜਾਂ ਦੋ ਕਿਲੋ, ਪੰਜ ਕਿਲੋ, ਦਸ ਕਿਲੋ ਜਾਂ ਕੁਆਂਟਲ, ਦੋ ਕਿਲੋ ਮੇਰੇ ਕੋਲ ਆੜੂ ਪਿਆ ਜਾਂ ਕੁਛ ਹੋਰ ਪਿਆ, ਅੰਬ ਪਿਆ, ਲੀਚੀ ਪਈ ਆ, ਉਹਨੂੰ ਮੈਂ ਤੁਹਾਡੇ ਤੱਕ ਜੇ ਪਹੁੰਚਾਉਣਾ ਤਾਂ ਕੀ ਤੁਸੀਂ ਸਾਨੂੰ ਬਣਾ ਕੇ ਦੋਗੇ ਜਾਂ ਅਸੀਂ ਆਪ ਆ ਕੇ ਬਣਾਵਾਂਗੇ?
ਆ ਦੋਨੋਂ ਤਰ੍ਹਾਂ ਦੀ ਹੀ ਫੈਸਿਲਿਟੀ ਸਾਡੇ ਕੋਲ ਅਵੇਲੇਬਲ ਆ। ਅਗਰ ਤੁਸੀਂ ਆਪਾਂ ਸਾਨੂੰ ਆਪਣਾ ਫੂ ਫਰੂਟ ਦੇ ਦੋਗੇ, ਉਹਨੂੰ ਬਣਾਉਣਾ ਤੇ ਸਾਡੇ ਇੱਕ ਟੈਕਨੀਕਲ ਬੰਦੇ ਤੇ ਸਾਇੰਟਿਸਟ ਮਿਲ ਕੇ ਤੁਹਾਡੇ ਪ੍ਰੋਡਕਟ ਨੂੰ ਪ੍ਰੋਸੈਸ ਕਰਕੇ ਜਿਹੜਾ ਪ੍ਰੋਡਕਟ ਤੁਸੀਂ ਚਾਹੋਗੇ ਬਣਾ ਕੇ ਦੇ ਦਾਂਗੇ। ਅਗਰ ਉਹ ਬੰਦਾ ਆਪ ਆ ਕੇ ਬਣਾਉਣਾ ਚਾਹੁੰਦਾ, ਉਹਦੇ ਕੋਲ ਟੈਕਨੀਕਲ ਨੋ how ਹੈ, ਸਿਰਫ ਉਹਦੇ ਕੋਲ ਫੈਸਿਲਿਟੀਜ਼ ਨਹੀਂ ਹੈਗੀਆਂ, ਉਹ ਸਾਡੀਆਂ ਫੈਸਿਲਿਟੀਜ਼ ਯੂਜ਼ ਕਰਕੇ ਵੀ ਬਣਾ ਸਕਦਾ। ਇਹਦੇ ਬਹੁਤ ਹੀ ਅਸੀਂ ਨੋਮੀਨਲ ਚਾਰਜਿਸ ਰੱਖੇ ਹੋਏ ਹੈ। ਮੀਨਸ ਅਸੀਂ ਇਹਨੂੰ ਆਪਣਾ ਬੰਦਾ ਆ ਕੇ ਪ੍ਰੋਡਕਟ ਪ੍ਰੋਸੈਸ ਕਰਕੇ, ਪੈਕ ਕਰਕੇ ਮਾਰਕੀਟ 'ਚ ਸੈਲ ਕਰ ਸਕਦਾ ਜੀ।
ਇਹਦੇ ਵਾਸਤੇ ਕੀ ਪ੍ਰੋਸੀਜਰ, ਯਾਨੀ ਕਿ ਤੁਹਾਨੂੰ ਡਾਇਰੈਕਟ ਆ ਕੇ ਮਿਲੇ ਜਾਂ ਇਹਦੇ ਵਾਸਤੇ ਫਿਰ ਤੁਹਾਨੂੰ ਅਹ ਕੋਈ ਫਾਰਮ ਭਰਨਾ ਪੈਂਦਾ ਜਾਂ ਕੀ?
ਨਹੀਂ ਸਰ, ਕੁਛ ਨਹੀਂ ਕਰਨਾ ਪੈਂਦਾ। ਇੱਕ ਸਿੰਪਲ ਮੇਲ ਪਾਣੀ ਪੈਂਦੀ ਹੈ ਜਾਂ ਸਾਨੂੰ ਆ ਕੇ ਪਰਸਨਲੀ ਮਿਲ ਵੀ ਲਵੇ ਤਾਂ ਵੀ ਉਹ welcome ਕੀਤਾ, ਉਹਦਾ ਪੂਰਾ ਸਵਾਗਤ ਕੀਤਾ ਜਾਂਦਾ ਹੈ ਔਰ ਉੱਥੇ ਆ ਕੇ ਸਾਡੇ ਬਣਾ ਸਕਦਾ ਸਰ।
ਇਹ ਜਿਹੜੇ ਪੰਜ ਫਰੂਟ ਤੁਸੀਂ ਦੱਸੇ, ਇਹ ਕੀ ਗਰਮੀ 'ਚ ਕੀ ਮਹੱਤਵ ਰੱਖਦੇ ਆ ਆਪਣਾ?
ਐ ਸਰ, ਮੈਂ ਗਰਮੀ ਦੇ ਵਿੱਚ ਬੇਸ ਬੇਸਿਕਲੀ ਕਿ ਗਰਮੀ ਨੂੰ ਆਪਾਂ ਕਹਿੰਦੇ ਗਰਮੀ ਦੀ ਹੀਟ ਨਾਲ ਆਪਾਂ ਲੜਨਾ, ਉਹਦੇ 'ਚ ਬੇਸਿਕਲੀ ਕਿ ਆਪਣੀ ਤੁਹਾਡੀ ਸਵੈਟਿੰਗ ਲਾਸ ਦੇ ਨਾਲ ਜਦੋਂ ਆਪਣਾ ਪਸੀਨਾ ਆਉਂਦਾ, ਉਹਦੇ ਨਾਲ ਨਿਊਟਰੀਐਂਟ ਦਾ ਲਾਸ ਹੁੰਦਾ ਹੈ। ਅਤੇ ਗਰਮੀ ਦਾ ਮੇਨ ਇਹੀ ਏਮ ਹੈ ਕਿ ਆਪਣੀ ਬਾਡੀ ਨੂੰ ਆਪਾਂ ਹਾਈਡਰੇਟਿਡ ਰੱਖਿਆ ਜਾਵੇ, ਜਿਹਦੇ ਨਾਲ ਆਪਣੀ ਡਾਈਜੈਸ਼ਨ ਅਤੇ ਇਮਿਊਨ ਸਿਸਟਮ ਵੱਧਦਾ ਰਹੇ। ਵਾਈਟਾਮਿਨਸ ਅਤੇ ਮਿਨਰਲਸ, ਐਂਟੀਆਕਸੀਡੈਂਟ ਰਿਚ ਇਹ ਤੁਹਾਡੇ ਸਾਰੇ ਫਰੂਟਸ ਹੈਗੇ ਹੈ ਅਤੇ ਇਹਨੂੰ ਕਿਸ ਫੋਰਮ 'ਚ ਲਿਆ ਜਾਵੇ ਤਾਂ ਕਿ ਆਪਾਂ ਆਪਣੀ ਆਪਣੇ ਆਪ ਆਪਣੇ ਸਰੀਰ ਨੂੰ ਗਰਮੀ ਨਾਲ ਲੜਨ ਲਈ ਤਿਆਰ ਕਰ ਪਾਈਏ।
ਹੁਣ ਆ ਗਈ ਗੱਲ, ਜਿੱਦਾਂ ਸਪੋਜ਼ ਕਰੋ ਮੈਂ ਤੁਹਾਡੇ ਕੋਲ ਲੈ ਆਂਦਾ ਸਮਾਨ, ਲੈ ਆਂਦਾ, ਆਪਾਂ ਉਹਨੂੰ ਪੈਕਿੰਗ ਕਰਕੇ ਮਾਰਕੀਟ 'ਚ ਵੇਚਣਾ, ਮੇਰੇ ਕੋਲ F I S S I number ਹੈ ਨਹੀਂ, ਤਾਂ ਫਿਰ ਆਪਾਂ ਉਹਨੂੰ ਕਿੱਦਾਂ ਵੇਚਣਾ?
ਹਾਂਜੀ ਹਾਂਜੀ ਸਰ, ਉਹਦੇ ਲਈ ਵੀ ਅਸੀਂ ਤੁਹਾਨੂੰ ਗਾਈਡ ਕਰਦੇ ਹਾਂ। F S S A I number ਲੈਣ ਦਾ ਪ੍ਰੋਸੀਜਰ ਬਹੁਤ ਸਿੰਪਲ ਹੈਗਾ। ਤੁਸੀਂ ਜਸਟ ਇੱਕ ਆਪਣਾ ਉਦੋਂ ਦੇ ਉਹਨਾਂ ਦੇ ਆਨਲਾਈਨ ਪੋਰਟਲ 'ਤੇ ਅਪਲਾਈ ਕਰਨਾ ਹੁੰਦਾ। ਬੜੀ ਨੋਮੀਨਲ ਹੰਡਰਡ ਰੁਪੀ ਉਹਨਾਂ ਦੀ ਫੀਸ ਹੈ ਅਤੇ ਉਹ ਵੀ ਅਸੀਂ ਲੈਣ 'ਚ ਵੀ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਐਂਡ ਹੈਲਪ ਕਰ ਸਕਦੇ ਹਾਂ ਸਰ।
ਇਸ ਤੋਂ ਇਲਾਵਾ ਹੋਰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ?
ਉਹਦੇ ਲਈ ਤੁਹਾਨੂੰ ਪਹਿਲੇ ਮਾਰਕੀਟ ਦੇ ਵਿੱਚ ਆਪਣੇ ਆਪ ਨੂੰ ਸਟੈਬਲਿਸ਼ ਤਾਂ ਕਰਨਾ ਪਏਗਾ ਨਾ, ਵੀ ਮਾਰਕੀਟ ਨੂੰ ਦੇਖ ਕੇ ਵੀ ਕਿੱਥੇ ਕੰਪੀਟੀਟਿਵ ਮਾਰਕੀਟ ਹੈਗੀ, ਕਿਸ ਤਰ੍ਹਾਂ ਦਾ ਪ੍ਰੋਡਕਟ ਡਰੋਪ ਕਰਨਾ, ਅਤੇ ਉਹਦਾ ਸਰਵੇ ਕਰਨ ਤੋਂ ਬਾਅਦ ਹੀ ਸਾਡੇ ਕੋਲ ਆਉਂਦੇ। I think ਜਿਹੜੇ ਜਿੰਨੇ ਵੀ ਐਂਟਰਪ੍ਰਨਿਓਰਸ ਆਉਂਦੇ ਆ, ਫਾਰਮਰਸ ਆਪਣੇ ਕਹਿ ਲਓ ਵੀ ਜਿਵੇਂ ਕਹਿੰਦੇ ਆਪਾਂ ਪ੍ਰਾਇਮਰੀ ਅਤੇ ਸੈਕੰਡਰੀ ਪ੍ਰੋਸੈਸਿੰਗ ਕਰਨੀ ਆ, ਉਹ ਜਿੱਥੇ ਆਪਣਾ ਆਪਣਾ ਫਰੂਟ ਸੈਲ ਕਰਦੇ, ਉਹਦੇ ਨਾਲ ਹੀ ਐਡੀਸ਼ਨਲ ਆਪਣੇ ਨਵੇਂ ਪ੍ਰੋਡਕਟਸ ਵੀ ਸੈਲ ਕਰ ਸਕਦੇ। ਐਂਡ ਕੰਜ਼ਿਊਮਰਸ ਜਿਹੜੇ ਤੁਹਾਡੇ ਫਾਰਮਰਸ ਹੈ ਜਾਂ ਜਿਹੜੇ ਐਂਟਰਪ੍ਰਨਿਓਰਸ ਹੈ, ਉਹ ਕਹਿੰਦੇ ਸਾਨੂੰ ਅੱਛਾ ਰਿਸਪੋਂਸ ਵੀ ਆਉਂਦਾ ਹੈ।
ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਸਿੰਥੈਟਿਕ ਪਾ ਦਿੰਦੇ ਆ, ਚੀਜ਼ ਪਾਉਂਦੇ ਹੀ ਨਹੀਂ ਆ, ਸਿੰਥੈਟਿਕ ਪਾ ਕੇ ਤੇ ਖੰਡ ਖੁੰਡ ਘੋਲ ਕੇ ਬਣਾ ਦਿੰਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਤੇ ਕੀ ਤੁਸੀਂ ਵੀ ਇੱਦਾਂ ਦੇ ਪ੍ਰੋਡਕਟ ਬਣਾ ਦਿੰਦੇ ਹੋ?
ਨਹੀਂ ਸਰ, ਅਸੀਂ ਇਸ ਤਰ੍ਹਾਂ ਦਾ ਕੁਛ ਨਹੀਂ ਬਣਾਉਂਦੇ। ਸਾਡੇ ਵਿੱਚ ਸਿਰਫ ਜੇ ਅਗਰ ਜਿਹੜਾ ਪ੍ਰੀਜ਼ਰਵੇਟਿਵ ਵੀ ਅਗਰ ਅਸੀਂ ਐਡ ਕਰਦੇ ਹਾਂ, ਉਹ ਜਿੰਨਾ ਕਿ recommended level by F S S A I ਹੈ, ਉਹਦੇ ਸਟੈਂਡਰਡ ਦੇ ਹਿਸਾਬ ਨਾਲ ਹੀ ਪਾਇਆ ਜਾਂਦਾ।
ਮੈਡਮ, ਇੱਕ ਪ੍ਰੋਡਕਟ ਨੂੰ ਆਪਾਂ ਕਿੰਨੀ ਦੇਰ ਸਟੋਰ ਕਰ ਸਕਦੇ ਹਾਂ?
ਸਰ, ਨਾਰਮਲੀ ਇਹ ਡਿਪੈਂਡ ਕਰਦਾ ਉਸ ਪ੍ਰੋਡਕਟ ਦੇ ਵਿੱਚ ਕਿੰਨਾ ਕੀ ਤੁਹਾਡਾ ਮੋਇਸਚਰ ਲੈਵਲ ਹੈਗਾ। ਵੈਸੇ ਇਹ ਜਿਹੜੇ ਆਪਣੇ ਪ੍ਰੋਡਕਟ ਹੈ, ਸਿਕਸ ਮੰਥ ਤੱਕ ਦੀ ਸਟੋਰੇਜ ਸ਼ੈਲਫ ਲਾਈਫ ਬਹੁਤ ਅੱਛੀ ਦੇ ਜਾਂਦੇ ਆ sir, six to nine months.
Thank you doctor ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈਗਾ ਜੀ ਡਾਕਟਰ ਅਰਸ਼ਦੀਪ ਸਿੰਘ। ਮੈਂ Department of Food Science and Technology, Punjab Agriculture University 'ਚ ਬਤੌਰ ਪਸਾਰ ਮਾਹਰ ਭੋਜਨ ਵਿਗਿਆਨੀ ਕੰਮ ਕਰ ਰਿਹਾ ਜੀ। ਇਹ ਜਿਹੜਾ ਸੈਂਟਰ ਹੈਗਾ ਜੀ ਜਿੱਥੇ ਅੱਜ ਆਪਾਂ ਖੜੇ ਹਾਂ, ਇਹ ਹੈਗਾ ਜੀ Food Industry Business Incubation Centre. ਇਹ Department of Food Science and Technology ਦੇ ਅੰਡਰ ਹੀ ਆ ਜੀ। ਯੂਨੀਵਰਸਿਟੀ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਪ੍ਰੋਸੈਸਿੰਗ ਦੇ ਮੁੱਖ ਉਦੇਸ਼ ਨੂੰ ਰੱਖਦਿਆਂ ਹੋਇਆਂ, ਧਿਆਨ ਰੱਖਦਿਆਂ ਹੋਇਆਂ ਇਹ ਸੈਂਟਰ ਦੀ ਸਥਾਪਨਾ ਕੀਤੀ ਗਈ ਸੀ ਜੀ।
ਅੱਜ ਹੁਣ ਤੁਸੀਂ ਮਸ਼ੀਨਾਂ ਜਿਹੜੀਆਂ ਦੇਖੀ, ਸਭ ਤੋਂ ਪਹਿਲਾਂ ਕਿਹੜੀ ਮਸ਼ੀਨ ਦਿਖਾਓਗੇ ਤੁਸੀਂ?
ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਜੂਸ ਐਕਸਟ੍ਰੈਕਟਰ ਆ, ਚਾਹੇ ਇਹ ਸਾਰੀਆਂ ਮਸ਼ੀਨਾਂ ਜਿਹੜੀਆਂ ਆਪਣੀਆਂ ਇੱਥੇ ਸਾਹਮਣੇ ਪਈਆਂ ਵਾ, ਇਹ ਆਪਾਂ ਫਲਾਂ ਤੋਂ ਜੂਸ ਕੱਢਣ ਲਈ ਵਰਤਦੇ ਹਾਂ।
ਠੀਕ ਹੈ।
ਇਹ ਹਰ ਕਿਸੇ ਫਲ ਦਾ ਜੂਸ ਆਪਾਂ ਇੱਕੋ ਮਸ਼ੀਨ ਨਾਲ ਨਹੀਂ ਕੱਢ ਸਕਦੇ। ਜਿੱਦਾਂ ਜਿਹੜੀਆਂ ਨਿੰਬੂ ਜਾਤੀ ਦੇ ਫਲ ਆ, ਉਹਨਾਂ ਦਾ ਹੋਰ ਹਿਸਾਬ ਨਾਲ ਹੁੰਦਾ, ਕਿਉਂਕਿ ਉਹਨਾਂ ਵਿੱਚ ਆਪਾਂ ਚਾਹੁੰਦੇ ਹਾਂ ਵੀ ਜਿਹੜਾ ਬੀਜ ਆ, ਬੀਜ ਨਾ ਟੁੱਕਿਆ ਜਾਵੇ। ਜੇ ਬੀਜ ਟੁੱਕਿਆ ਗਿਆ, ਆਪਣੀ ਕੜਤਣ ਆ ਜਾਂਦੀ ਹੈ ਜੂਸ।
ਕਰਤਾ ਨਾ ਜੀ।
ਉਹਦੇ ਹਿਸਾਬ ਦੇ ਨਾਲ। ਫਿਰ ਕਈ ਫਲ ਹੁੰਦੇ ਆ ਜਿਨ੍ਹਾਂ ਦੇ ਵਿੱਚ ਸੀਡ ਉਹਦੇ ਹਿਸਾਬ ਨਾਲ ਹੁੰਦਾ, ਆਪਾਂ ਉਹਨਾਂ ਨੂੰ ਪਲਪ ਦੇ ਤੌਰ ਤੇ ਕੱਢਣਾ, ਕਿਸੇ ਤੌਰ ਤੇ ਕੱਢਣਾ, ਉਹਨਾਂ ਦੇ ਤੌਰ ਤੇ ਆਪਾਂ ਮਸ਼ੀਨਾਂ ਵਰਤਦੇ ਹਾਂ। ਜਿਵੇਂ ਇਹ ਸਕਰਿਊ ਪ੍ਰੈਸ ਆ, ਇਹਦੇ ਵਿੱਚ ਆਪਾਂ ਅੰਬ ਨੂੰ ਵੀ ਕਰ ਸਕਦੇ ਹਾਂ, ਆਪਾਂ ਟਮਾਟਰਾਂ ਨੂੰ ਵੀ ਕਰ ਸਕਦੇ ਹਾਂ, ਸਾਰੀਆਂ ਚੀਜ਼ਾਂ ਨੂੰ ਕਰ ਸਕਦੇ ਹਾਂ। ਇਹ ਵੀ ਸਕਰਿਊ ਪ੍ਰੈਸ ਆ, ਪਰ ਇਹਦੇ ਵਿੱਚ ਆਪਾਂ ਉਹਨਾਂ ਨੂੰ ਜ਼ਿਆਦਾ ਸਿਟਰਸ ਵਾਲਿਆਂ ਨੂੰ ਕਰਦੇ ਹਾਂ ਤਾਂ ਕਿ ਆਪਣਾ ਸੀਡ ਨਾ ਖਰਾਬ ਹੋਵੇ। ਇਹ ਸਲਾਈਸਰ ਆ ਜੀ, ਇਹ ਆਪਾਂ ਕਿਸੇ ਵੀ ਸਬਜ਼ੀਆਂ ਦੀ ਆਪਾਂ ਕਟਾਈ ਕਰਨੀ ਆ, ਚਾਹੇ ਸੁਕਾਉਣ ਲਈ, ਚਾਹੇ ਅਚਾਰ ਬਣਾਉਣ ਲਈ, ਚਾਹੇ ਕਿਸੇ ਵੀ ਚੀਜ਼ ਲਈ, ਇਹ ਆਪਾਂ ਨੂੰ ਦੋ ਤਰ੍ਹਾਂ ਨਾਲ ਕੱਟ ਕੇ ਦਿੰਦਾ ਵਾ। ਪਹਿਲਾ ਕਟਰ ਉਹਨੂੰ ਵੱਡੇ ਸਾਈਜ਼ 'ਚ ਕੱਟਦਾ, ਦੂਜਾ ਕਟਰ ਉਹਨੂੰ ਛੋਟੇ ਸਾਈਜ਼ 'ਚ ਕੱਟਦਾ। ਇਸ ਤੋਂ ਬਾਅਦ ਆਪਾਂ ਇਹਨੂੰ ਅਚਾਰ ਪਾਉਣ 'ਚ ਵਰਤ ਸਕਦੇ ਹਾਂ, ਸੁਕਾਉਣ ਲਈ ਵਰਤਣਾ ਹੋਵੇ ਆਪਾਂ ਉਹਦੇ ਲਈ ਵਰਤ ਸਕਦੇ ਹਾਂ। ਇਹ ਹੈਗਾ ਜੀ ਪਲਪਰ। ਕਿਸੇ ਵੀ ਚੀਜ਼ ਦਾ ਗੁੱਦਾ ਕੱਢਣ ਦੇ ਲਈ ਆਪਾਂ ਇਹ ਮਸ਼ੀਨ ਵਰਤਦੇ ਹਾਂ ਜੀ, ਪਲਪਿੰਗ ਕਰਨ ਦੇ ਲਈ। ਇਹਦਾ ਇਹ ਮਕਸਦ ਆ ਵੀ ਹੁਣ ਇੱਕ ਉਦਾਹਰਣ ਦੇ ਤੌਰ ਤੇ ਆਪਾਂ ਇਮਲੀ ਦਾ ਗੁੱਦਾ ਕੱਢਣਾ ਜੀ। ਇਮਲੀ ਦਾ ਗੁੱਦਾ ਕੱਢਣਾ ਘਰੇ ਵੀ ਆਪਾਂ ਕੱਢਦੇ ਹਾਂ, ਬਹੁਤ ਔਖਾ, ਬਟ ਜੇ ਆਪਾਂ ਮਾਰਕੀਟ ਦੇ ਹਿਸਾਬ ਨਾਲ ਕੰਮ ਕਰਨਾ, ਇੰਡਸਟਰੀ ਲੈਵਲ ਤੇ ਕੰਮ ਕਰਨਾ, ਇਹ ਮਸ਼ੀਨ ਆਪਾਂ ਨੂੰ ਗੁੱਦਾ ਅਲੱਗ ਕਰ ਦਿੰਦੀ ਆ, ਉਹਦਾ ਛਿਲਕਾ, ਬੀਜ, ਰੇਸ਼ਾ ਅਲੱਗ ਕਰ ਦਿੰਦੀ ਆ। ਉਸੇ ਤਰ੍ਹਾਂ ਹੀ ਅੰਬ ਦਾ ਗੁੱਦਾ ਕੱਢਣਾ। ਟਮਾਟਰਾਂ ਦੀ ਆਪਾਂ ਗੱਲ ਕਰਦੇ ਹਾਂ, ਮਾਰਕੀਟ 'ਚ ਆਪਾਂ ਕੈਚਅਪ ਵਰਤਦੇ ਹਾਂ, ਜੂਸ ਵਰਤਦੇ ਹਾਂ, ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਉਹਨਾਂ 'ਚ ਬੀਜ ਨਹੀਂ ਹੁੰਦਾ। ਹੁਣ ਟਮਾਟਰ ਨੂੰ ਆਪਾਂ ਘਰੇ ਲਿਆਉਂਦੇ ਹਾਂ, ਆਪਣਾ ਬੀਜ ਵਿੱਚੇ ਗ੍ਰਾਈਂਡ ਕੀਤਾ ਜਾਂਦਾ। ਇੰਡਸਟਰੀ ਕਦੀ ਨਹੀਂ ਕਰਦੀ, ਇੰਡਸਟਰੀ ਕਰਦੀ ਆ ਸਿਰਫ ਗੁੱਦੇ ਵਾਲਾ ਹਿੱਸਾ ਜਿਹੜਾ ਉਹਦੀ ਮੇਨ ਵਰਤੋਂ ਆ, ਉਹੜੀ ਚੀਜ਼ ਨੂੰ ਵਰਤਦੀ ਆ। ਇਹਨਾਂ ਜਿਹੜੀਆਂ ਮਸ਼ੀਨਾਂ ਆਪਣੇ ਕੋਲ ਹੈਗੀਆਂ, ਆਪਾਂ ਇਹਨਾਂ ਨੂੰ ਵਰਤ ਕੇ ਫਲਾਂ ਤੇ ਸਬਜ਼ੀਆਂ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਸੈਸਿੰਗ ਦਾ ਜਿਹੜਾ ਸ਼ੁਰੂਆਤ ਕਰ ਸਕਦੇ ਹਾਂ ਜੀ।
ਠੀਕ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਅਮਨਦੀਪ ਹੈ ਅਤੇ ਮੇਰਾ ਪਿੰਡ ਬੱਲੋਵਾਲ ਸੌਂਖੜੀ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ, ਅਤੇ ਮੈਂ sir food tech department, Punjab agriculture university Ludhiana ਦੇ ਵਿੱਚ ਅੱਜ ਸੈਕਿੰਡ ਟਾਈਮ ਪ੍ਰੋਸੈਸਿੰਗ ਕਰਾਉਣ ਆਇਆ। ਮੇਰੇ ਕੋਲ ਆਪਣਾ ਆੜੂ ਦਾ ਬਾਗ ਹੈ ਅਤੇ ਮੈਂ ਉਹਦਾ ਸਕੈਸ਼ ਤਿਆਰ ਕਰਵਾਉਣ ਆਇਆ। ਲਾਸਟ ਈਅਰ ਹੀ ਮੈਂ ਤਿਆਰ ਕਰਵਾਇਆ ਸੀ ਅਤੇ ਉਹਦੀ ਕਸਟਮਰ ਦੇ ਵਿੱਚ ਡਿਮਾਂਡ ਜ਼ਿਆਦਾ ਹੋਣ ਕਰਕੇ ਮੈਂ ਉਹਦੀ ਕੁਆਂਟਿਟੀ ਡਬਲ ਲੈ ਕੇ ਆਇਆ, ਕਿਉਂਕਿ ਜਿਵੇਂ ਜਿਵੇਂ ਬਿਮਾਰੀਆਂ ਵੱਧ ਰਹੀਆਂ ਅਤੇ ਲੋਕਾਂ ਦੇ ਵਿੱਚ ਅਵੇਅਰਨੈਸ ਕਾਫੀ ਆ ਰਹੀ ਹੈ, ਕਿਉਂਕਿ ਜਿਹੜਾ ਅਸੀਂ ਸਕੈਸ਼ ਤਿਆਰ ਕਰਾਉਂਦੇ PAU ਬਿਲਕੁਲ ਹੀ ਹਾਈਜੈਨਿਕ ਹੈ, ਇਹਦੇ 'ਚ ਵਿਦਆਊਟ ਐਨੀ ਕੈਮੀਕਲ ਹੈ। ਮਤਲਬ ਕੋਈ ਅਸੀਂ ਬਾਜ਼ਾਰ ਤੋਂ ਕੋਈ ਫਲੇਵਰ ਨਹੀਂ ਐਡ ਕਰਾਉਂਦੇ, ਕੋਈ ਕਲਰ ਨਹੀਂ ਐਡ ਕਰਾਉਂਦੇ, ਬਿਲਕੁਲ ਨੈਚੁਰਲ ਆ ਅਤੇ ਉਹਦੇ ਕਰਕੇ ਕਸਟਮਰ ਬਹੁਤ ਡਿਮਾਂਡ ਕਰ ਰਹੇ ਹੈ। ਸੋ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ, ਐਚ ਓ ਡੀ ਮੈਮ ਦਾ ਅਤੇ ਪੂਰੇ ਡਿਪਾਰਟਮੈਂਟ ਦਾ, ਕਿ ਕਿਸਾਨਾਂ ਦੀ ਬਹੁਤ ਜ਼ਿਆਦਾ ਮਦਦ ਕਰ ਰਹੇ ਸਰ।